ਹਾਂਜੀ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਜੀ, ਸਾਨੂੰ ਇਹ ਪਤਾ ਲੱਗਾ ਕਿ ਮੇਰੇ ਚਾਚੇ ਦਾ ਮੁੰਡਾ ਨਿਤਿਸ਼ ਕੌਲ, ਕਿ ਉਹਦਾ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਸਿਵਲ ਹਸਪਤਾਲ, ਉਹਨਾਂ ਨੇ ਤਾਂ ਇਹ ਗੱਲ ਦੱਸੀ ਵੀ ਪੂਰਾ ਹੋ ਗਿਆ।
ਕਿੰਨੀ ਕੁ ਉਮਰ ਸੀ?
ਵੀਹ ਸਾਲ ਦੀ ਉਮਰ ਹੈ ਜੀ।
ਕੀ ਗੱਲ?
ਨੜਿੰਨਵੇਂ ਸਲੂਨ ਨਕੋਦਰ ਚ ਕੰਮ ਕਰਦਾ ਹੈ।
ਕਿੱਧਰੋਂ ਕਿੱਧਰ ਜਾ ਰਿਹਾ ਸੀ?
ਪਿੰਡੋਂ ਆ ਰਿਹਾ ਸੀ ਸਲੂਨ ਦੇ ਵਿੱਚ ਕੰਮ ਕਰਨ ਲਈ।
ਕਾਹਦੇ ਨਾਲ ਹੋਇਆ, ਕਾਹਦੇ ਨਾਲ ਐਕਸੀਡੈਂਟ?
ਛੋਟਾ ਹਾਥੀ ਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਵੱਲੋਂ ਇਹ ਮੰਗ ਕਰਦੇ ਇਨਸਾਫ ਹੋ ਸਕੇ ਸਾਡੇ ਨਾਲ।
ਹੈ ਕੀ ਹੈ ਪੂਰਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਹਿਲਾਂ ਤਾਂ ਪ੍ਰੈਸ ਮੀਡੀਆ ਵਾਲਿਆਂ ਨੂੰ। ਇਹ ਇੱਕ ਮੁੰਡਾ ਨਿਤਿਸ਼ ਕੌਲ ਆ, ਇਹਦਾ ਫਾਦਰ ਨੇਮ ਪਰਮਜੀਤ ਕੌਲ ਆ, ਇਹ ਵਾਸੀ ਹੈਗਾ ਬਿੱਲੀ ਝਾਰਮ ਦਾ। ਇਹ ਰੋਜ਼ਾਨਾ ਦੀ ਤਰ੍ਹਾਂ ਮਤਲਬ ਇੱਥੇ ਸਲੂਨ ਦੇ ਵਿੱਚ ਕੰਮ ਕਰਦਾ ਸੀ ਨਕੋਦਰ, ਤੇ ਅੱਜ ਇਹ ਬੁਲਟ ਮੋਟਰਸਾਈਕਲ ਸੀਗਾ ਜਿਹੜਾ ਇਹਦੇ ਕੋਲ P B zero ਅੱਠ F N zero ਨੌਂ ਸੱਤ ਚਾਰ ਉਹ ਤੇ ਆ ਰਿਹਾ ਸੀ। ਤੇ ਇਹ ਜਦੋਂ ਬਿੱਲੀ ਝਰਮ ਤੋਂ ਨਕੋਦਰ ਨੂੰ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਤਕਰੀਬਨ ਸੰਧੂ ਢਾਬਾ ਕ੍ਰੋਸ ਕਰਕੇ ਉੱਥੇ ਅਚਾਨਕ ਸਡਨਲੀ ਮਤਲਬ ਇਹਦਾ ਐਕਸੀਡੈਂਟ ਹੋ ਗਿਆ। ਇੱਕ ਛੋਟਾ ਹਾਥੀ ਸੀਗਾ ਉਹਦੇ ਨਾਲ, ਤੇ ਉਹ ਇਹਦੀ ਜਿਹੜੀ ਮੂੰਹ ਦੇ ਉੱਤੇ ਜ਼ਿਆਦਾ ਥੋੜੀ ਜਦੋਂ ਪਿੱਛੋਂ ਵੱਜਾ ਤੇ ਮੂੰਹ ਤੇ ਸੱਟ ਲੱਗੀ ਇਹਦੇ, ਤੇ ਮਤਲਬ ਕਾਫੀ ਸੀਰੀਅਸ ਇੰਜਰ ਹੋ ਗਿਆ ਸੀ, ਜਿਹਨੂੰ ਮੌਕੇ ਤੇ ਜਿਹੜੀ ਆ ਐਮਰਜੈਂਸੀ ਦੇ ਇੱਕ ਸੌ ਅੱਠ ਐਂਬੂਲੈਂਸ ਜਿਹੜੀ ਸਿਵਲ ਹਸਪੀਟਲ ਲੈ ਕੇ ਆਈ ਸੀ, ਜਿੱਥੇ ਉਹਦੀ ਮਤਲਬ ਡੈਥ ਹੋ ਚੁੱਕੀ ਹੈ ਜੀ।
ਇਹ ਸਰ ਜਿਹੜਾ ਐਕਸੀਡੈਂਟ ਆ, ਐਕਸੀਡੈਂਟ ਖੜੇ ਵਾਹਨ ਦੇ ਵਿੱਚ ਵੱਜਾ ਜਾਂ ਇਹ ਇਹ ਕੋਈ ਰੀਅਲ ਐਕਸੀਡੈਂਟ ਹੈ?
ਜੀ, ਇਹ ਇਹ ਤਾਂ ਹਜੇ ਕੁਛ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਕਿਉਂਕਿ ਅਸੀਂ ਐਟ ਪ੍ਰੈਜ਼ੈਂਟ ਮੌਕੇ ਤੇ ਹੈ ਨਹੀਂ ਸੀ। ਤੇ ਜ਼ਿਆਦਾਤਰ ਇਹੀ ਲੱਗ ਰਿਹਾ ਵੀ ਉਹ ਵਾਹਨ ਉੱਥੇ ਪਹਿਲਾਂ ਆਲਰੇਡੀ ਖੜਾ ਸੀਗਾ ਜੀ। ਇਸ ਤਰ੍ਹਾਂ ਜਿਹੜੇ ਕੋਈ ਮੌਕੇ ਤੇ ਹਜੇ ਕੋਈ ਚਸ਼ਮਦੀਦ ਮਿਲੂਗਾ।
ਸਰ, ਹੁਣ ਕੀ ਕਾਰਵਾਈ?
ਤੇ ਹੁਣ ਅਸੀਂ ਪਰਿਵਾਰ ਇਹਦਾ ਐਕਚੁਅਲੀ ਫਾਦਰ ਜਿਹੜੇ ਆ ਪਰਮਜੀਤ ਆ, ਉਹ ਵਿਦੇਸ਼ ਰਹਿੰਦੇ ਆ ਸਾਊਦੀ ਅਰਬ, ਤੇ ਉਹਦੇ ਅਹ, ਵਾਰਸਾਂ ਨਾਲ ਮੇਰੀ ਗੱਲਬਾਤ ਹੋਈ ਆ, ਹਸਪੀਟਲ ਵੀ ਜਾ ਕੇ, ਡੈੱਡ ਬੋਡੀ ਹਸਪੀਟਲ ਪਈ ਆ। ਉਹ ਜਿਸ ਤਰ੍ਹਾਂ ਦੀ ਉਹ ਕਾਰਵਾਈ ਚਾਹਣਗੇ, ਜਿਹੜੀ ਲੀਗਲੀ ਕਰਦੀ ਆ, ਉਹ ਅਸੀਂ ਮਤਲਬ ਕਰਾਂਗੇ। ਉਹ ਆਪਣੇ ਸਲਾਹ ਮਸ਼ਵਰਾ ਕਰ ਰਹੇ ਆ।